ਅਸੀਂ ਸਾਰੇ ਅੱਜ ਆਏ ਹਾਂ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਇੱਕ ਬਹੁਤ ਹੀ ਗੰਭੀਰ ਮਾਮਲਾ ਜਿਹੜਾ ਹੈਗਾ, ਸਾਰੇ ਪੰਜਾਬ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਜਿਸ ਤਰੀਕੇ ਦੇ ਨਾਲ ਸਰਕਾਰ ਨੇ ਲਗਭਗ 40,000 ਏਕੜ ਖੇਤੀਬਾੜੀ ਵਾਲੀ ਜਗ੍ਹਾ, ਜਿਹੜੇ ਖੇਤ ਹੈਗੇ ਨੇ, ਐਗਰੀਕਲਚਰ ਲੈਂਡ ਹੈ, ਉਸ ਨੂੰ ਲੈਂਡ ਪੂਲਿੰਗ ਦੇ ਤਹਿਤ ਐਕਵਾਇਰ ਕਰਨ ਦਾ ਕੰਮ ਕੀਤਾ। ਲਗਭਗ 158 ਪਿੰਡ ਇਹਦੇ ਨਾਲ ਅਫੈਕਟ ਹੋ ਰਹੇ ਨੇ। ਔਰ ਮੈਂ ਇਹ ਕਹਾਂਗਾ ਕਿ ਇਹ ਪੰਜਾਬ ਦੀ ਹਿਸਟਰੀ ਦਾ ਸਭ ਤੋਂ ਵੱਡਾ ਫਰਾਡ ਹੈ। ਤੁਸੀਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਤੋਂ ਵਾਂਝੇ ਕਰ ਦਿਓਗੇ, ਮੁਆਵਜ਼ਾ ਤੁਸੀਂ ਉਹਨਾਂ ਨੂੰ ਕੋਈ ਨਹੀਂ ਦੇਣਾ, ਔਰ ਤੁਸੀਂ ਅਕੋਰਡਿੰਗ ਟੂ the area ਕਿਸੇ ਨੂੰ 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇ ਦਿਓਗੇ, ਕਿਸੇ ਨੂੰ 500 ਗਜ ਦਾ ਦੇ ਦਿਓਗੇ, ਕਿਸੇ ਨੂੰ 250 ਗਜ ਦਾ ਦੇ ਦਿਓਗੇ, ਕਿਸੇ ਨਾਲ ਅਕੋਰਡਿੰਗ ਟੂ ਦਾ ਉਹਦੀ ਜਿਹੜੀ ਲੈਂਡ ਦੀ ਹੈਗੀ ਹੈ, ਕਿਤੇ ਨਾਲ ਥੋੜ੍ਹਾ ਬਹੁਤਾ ਕਮਰਸ਼ੀਅਲ ਦਿਓਗੇ। ਲੇਕਿਨ ਕਿਸਾਨ ਤੇ ਅੱਜ ਦੀ ਡੇਟ ਦੇ ਵਿੱਚ ਜਿੱਦਣ ਉਹਨੂੰ LOI issue ਹੋ ਗਈ, ਉਹਦਾ ਜ਼ਮੀਨ ਤੋਂ ਹੱਕ ਖਤਮ ਹੋ ਗਿਆ। ਇਹਨਾਂ ਨੇ ਖਤਮ ਕਰ ਦਿੱਤਾ ਕਿ ਅਸੀਂ ਕੋਈ CLU, ਇਹਨਾਂ ਜਿਹੜੇ ਅਸੀਂ 40,000 ਏਕੜ ਹੈਗਾ ਤੇ ਕੋਈ CLU ਨਹੀਂ ਹੋਏਗਾ। ਜਿਹੜੇ ਲੈਂਡ ਪੂਲਿੰਗ 'ਚ ਨਹੀਂ ਆਣਗੇ, ਉਹਦੇ ਆਬਜੈਕਸ਼ਨ ਮੰਗੇ, ਜਿਹੜੇ ਨਹੀਂ ਆਣਗੇ ਉਹਨਾਂ ਨੂੰ ਡ੍ਰੌਪ ਕਰਨਗੇ, ਉਹਨਾਂ ਦਾ ਕੀ ਬਣੇਗਾ? ਕੱਲ੍ਹ ਨੂੰ ਉਸ ਲੈਂਡ ਦੀ ਕੀ ਸਥਿਤੀ ਹੈ? ਸਪੋਜ਼ ਤੁਸੀਂ ਉਹਦੇ 'ਚ ਕਰ ਲਿਆ ਕਿ ਮੈਂ ਲੈਂਡ ਪੂਲਿੰਗ 'ਚ ਸ਼ਾਮਲ ਨਹੀਂ ਹੋਣਾ, ਸਾਲ 2 ਸਾਲ ਬਾਅਦ ਬੱਚਿਆਂ ਦੇ ਵਾਸਤੇ ਤੁਸੀਂ ਅੱਗੇ ਤੁਸੀਂ ਬੱਚਿਆਂ ਵਾਸਤੇ ਕੋਈ ਕੰਮ ਖੋਲ੍ਹ ਕੇ ਕਰਨਾ ਹੋਵੇ, ਚੇਂਜ ਆਫ ਲੈਂਡ ਯੂਜ਼ ਦੀ ਲੋੜ ਹੋਵੇ, ਉੱਥੇ ਕੀ ਹੈ? ਸੋ ਮੈਂ ਸਮਝਦਾ ਕਿ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੁੱਟ ਇਸ ਆਮ ਆਦਮੀ ਸਰਕਾਰ ਨੇ, ਕੇਜਰੀਵਾਲ, ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਮਚਾਈ ਹੈ। ਔਰ ਅੱਜ ਮੈਂ ਪਟਿਆਲੇ ਆਇਆ। ਪਟਿਆਲੇ ਦੇ ਲਗਭਗ 15-16 ਪਿੰਡ ਇਹਦੇ ਵਿੱਚ ਆਉਂਦੇ ਨੇ ਔਰ 1150 ਏਕੜ ਜਗ੍ਹਾ ਜਿਹੜੀ ਹੈਗੀ ਹੈ, ਇਸ ਸੋ ਕਾਲਡ ਲੈਂਡ ਪੂਲਿੰਗ ਦਾ ਜਿਹੜਾ ਇਹ ਕਿੱਤਾ ਹੈ, ਉਹਦੇ ਵਿੱਚ ਆਉਂਦੀ ਹੈ। ਇੱਕ ਸਮਝਣ ਦੀ ਗੱਲ ਹੈ, 40,000 ਏਕੜ ਜਗ੍ਹਾ ਦੀ ਲੋੜ ਕਦੋਂ ਪੈਂਦੀ ਹੈ ਕਿ ਜੈਸੇ ਅਰਬਨ ਸਟੇਟਸ ਡਿਵੈਲਪ ਕਰਨੀਆਂ ਨੇ, ਉੱਥੇ ਵਸਾਉਣ ਵਾਸਤੇ ਲੋਕ ਆਣੇ ਕਿੱਥੋਂ ਹੈ? ਅੱਧਾ ਪੰਜਾਬ ਤੇ ਖਾਲੀ ਹੋ ਗਿਆ, ਬੱਚੇ ਵਿਦੇਸ਼ਾਂ 'ਚ ਚਲੇ ਗਏ, ਜਾਂ ਇਹ ਸਰਕਾਰ ਦੀ ਨਿਕੰਮੀਪਨ ਕਰਕੇ ਨਸ਼ਿਆਂ ਦੀ ਭੇਟ ਚੜ੍ਹ ਗਏ। ਇੱਥੇ ਵਸੂ ਕੌਣ ਆ ਕੇ? ਔਰ ਕਿਸੇ ਵੀ ਐਡੇ ਵੱਡੇ ਸਿਸਟਮ ਨੂੰ ਡਿਵੈਲਪ ਕਰਨ ਵਾਸਤੇ ਵੀ ਕਿੰਨੇ ਸਾਲ ਲੱਗਣਗੇ, ਉਹਦੀ ਡਿਵੈਲਪਮੈਂਟ ਵਾਸਤੇ ਪੈਸਾ ਕਿੱਥੋਂ ਆਏਗਾ, ਕਿੰਨੇ ਪੀਰੀਅਡ 'ਚ ਡਿਵੈਲਪ ਹੋਣਗੇ ਔਰ ਡਿਵੈਲਪ ਹੋਣ ਦੇ ਬਾਅਦ ਵਸਣਗੇ ਕਿੰਨੇ ਪੀਰੀਅਡ ਦੇ ਵਿੱਚ, ਇਹ ਅਸੀਂ ਆਪ ਅੰਦਾਜ਼ਾ ਲਗਾ ਸਕਦੇ ਹਾਂ। ਮੈਂ ਹੁਣੇ ਆ ਰਿਹਾ ਸੀਗਾ ਲੁਧਿਆਣੇ ਤੋਂ, ਜਿਵੇਂ ਤੁਹਾਡੇ ਪਟਿਆਲੇ ਦੀ ਗੱਲ ਕਰਾਂ, ਓਮੈਕਸ ਮੈਂ ਲਗਭਗ 2000 ਸੰਨ ਦਾ ਦੇਖਦਾ ਪਿਆ ਵਾਂ, ਹਜੇ ਤੱਕ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, ਵਸਿਆ ਨਹੀਂ, ਮਤਲਬ ਤਾਂ ਵਸਿਆ ਨਹੀਂ। ਇੱਕ ਹੋਰ ਮੈਂ ਟ੍ਰਿਕੋਨ ਕਰਕੇ ਕੋਈ ਹੈਗੀ, ਟ੍ਰਾਈਕੋਨ, ਉਹ ਵੀ ਕਾਫੀ ਦੇਰ ਦੀ, ਉਹ ਵੀ ਕਿੰਨੀ ਕੁ ਵਸੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤੇ ਇਹ 40,000 ਏਕੜ ਕਿੰਨੇ ਸਾਲਾਂ 'ਚ ਵਸੇਗਾ? ਕਿੱਥੋਂ ਆਏਗੀ ਪਾਪੂਲੇਸ਼ਨ? ਕੌਣ ਲਏਗਾ, ਕੌਣ ਵਸੇਗਾ? ਇਹ ਟੋਟਲੀ ਇਲ ਕਨਸੀਵਡ ਹੈ ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਤੁਰੰਤ ਵਾਪਸ ਲਿੱਤੀ ਜਾਣੀ ਚਾਹੀਦੀ ਹੈ। ਕਿਸਾਨਾਂ ਨਾਲ ਧੱਕਾ ਹੈ। ਤੁਸੀਂ ਧੱਕੇ ਨਾਲ ਕਿਸਾਨਾਂ ਕੋਲੋਂ ਉਹਨਾਂ ਦੀ ਜ਼ਮੀਨ ਲੈ ਰਹੇ ਹੋ, ਉਹਨਾਂ ਦਾ ਰੋਜੀ ਰੋਟੀ ਦਾ ਸਾਧਨ ਖੋਹ ਰਹੇ ਹੋ। ਕਿਸਾਨ ਕੋਲ ਰੋਟੀ ਖਾਣ ਨੂੰ ਨਹੀਂ ਲੱਭਣੀ, ਸੜਕਾਂ ਤੇ ਕਿਸਾਨ ਰੁਲੇਗਾ। ਔਰ ਇਹ ਸੋ ਕਾਲਡ ਜਿਹੜੀ ਕਿ ਆਪਣੇ ਆਪ ਨੂੰ ਕਿਸਾਨ ਪੱਖੀ ਸਰਕਾਰ ਕਹਿੰਦੀ ਹੈ, ਇਹ ਸਿਰਫ ਔਰ ਸਿਰਫ ਪੈਸੇ ਕਮਾਉਣ ਦਾ ਜਰੀਆ ਹੈ। ਅੰਡਰਹੈਂਡ ਕਿਸੇ ਤਰੀਕੇ ਨਾਲ ਜਿਹੜਾ ਹੈਗਾ ਫੰਡ ਇਕੱਠੇ ਕਰਨ ਵਾਸਤੇ ਆਮ ਆਦਮੀ ਪਾਰਟੀ ਨੇ ਚੱਕਰ ਚਲਾਇਆ, ਕੁਝ ਕਾਲੋਨਾਈਜ਼ਰਸ ਨਾਲ ਮਿਲ ਕੇ। ਔਰ ਇੱਕ ਚੀਜ਼ ਹੋਰ ਦੇਖਣ ਵਾਲੀ ਗੱਲ ਹੈ, ਪੂਰੇ ਹਿੰਦੁਸਤਾਨ ਦਾ ਅਰਬਨਾਈਜ਼ਡ ਏਰੀਆ ਜਿਹੜਾ ਹੈਗਾ 31% ਕਿਸੇ ਸ਼ਹਿਰ ਦਾ ਹੈਗਾ। ਐਵਰੇਜ ਜੋ ਨਿਕਲਦੀ ਹੈ, ਕਿਤੇ ਵੱਧ ਹੁੰਦਾ, ਕਿਤੇ ਘੱਟ ਹੁੰਦਾ। Average is 31%, Punjab already 42% ਹੈ। ਤੇ ਜਦੋਂ 40,000 ਏਕੜ ਹੋਰ ਜੋੜ ਦਿਓਗੇ ਤੇ ਪੰਜਾਬ 'ਚ ਕਿਸਾਨੀ ਕਿੱਥੇ ਰਹੇਗੀ? ਕਿਸਾਨ ਪ੍ਰਧਾਨ ਆਪਾਂ, ਕਿਸਾਨੀ ਪ੍ਰਧਾਨ ਤੇ ਸੂਬਾ ਕਹਿੰਦੇ ਆਪਾਂ, ਤੇ ਕਿਸਾਨ ਕਿੱਥੇ ਜਾਊਗਾ? ਕਿੱਥੇ ਜਗ੍ਹਾ ਉਹਦੇ ਕੋਲ ਬਚੇਗੀ? ਔਰ ਇਸ ਸਾਰੇ ਘਪਲੇ ਨੂੰ ਅੰਜਾਮ ਦੇਣ ਵਾਸਤੇ ਜਿਹੜੀ ਸੋ ਕਾਲਡ ਪੰਜਾਬ ਡਿਵੈਲਪਮੈਂਟ ਕੌਂਸਲ ਬਣਾਈ ਹੈ, ਦਿੱਲੀ ਦੇ ਬੰਦੇ ਭਰਤੀ ਕੀਤੇ ਨੇ। ਕਿਆ ਗੱਲ, ਪੰਜਾਬ 'ਚ ਅਕਲਮੰਦ ਬੰਦੇ ਨਹੀਂ ਰਹਿੰਦੇ? ਪੰਜਾਬ 'ਚ ਸਿਆਣੇ ਬੰਦੇ ਨਹੀਂ ਰਹਿੰਦੇ?
ਔਰ ਹੇਰਾਫੇਰੀ ਕਿਸ ਤਰੀਕੇ ਨਾਲ ਅੰਜਾਮ ਦੇਣੀ ਹੈ, ਇਹ ਪਹਿਲੀ ਵਾਰੀ ਹੋਇਆ ਕਿ ਚੀਫ ਮਿਨਿਸਟਰ ਡਿਵੈਲਪਮੈਂਟ ਕੌਂਸਲ ਦਾ, ਯਾਨੀ ਕਿ ਗਲਾਡਾ ਜਾਂ ਜਿਹੜੇ ਡਿਵੈਲਪਿੰਗ ਅਥਾਰਟੀਜ਼ ਹੈਗੀਆਂ ਨੇ, ਚੀਫ ਮਿਨਿਸਟਰ ਤੱਕ ਉਹਨੂੰ ਚੇਅਰਮੈਨ ਤੋਂ ਹਟਾਤਾ ਔਰ ਚੀਫ ਸੈਕਟਰੀ ਨੂੰ ਬਣਾਤਾ। ਅੱਗੇ ਕੀ ਹੁੰਦਾ ਸੀਗਾ? ਚੀਫ ਮਿਨਿਸਟਰ ਚੇਅਰਮੈਨ ਹੁੰਦਾ ਸੀਗਾ, ਅਰਬਨ ਹਾਊਸਿੰਗ ਡਿਵੈਲਪਮੈਂਟ ਜਿਹੜਾ ਮੰਤਰੀ ਹੈ, ਉਹਦਾ ਵਾਈਸ ਚੇਅਰਮੈਨ ਹੁੰਦਾ ਸੀਗਾ। ਕਿਆ ਮੰਤਰੀ ਚੀਫ ਸੈਕਟਰੀ ਦੇ ਅੰਡਰ ਬੈਠੇਗਾ? ਕਿਆ ਫੈਸਲੇ ਚੀਫ ਸੈਕਟਰੀ ਕਰਨਗੇ? ਇਹ ਸਾਰੇ ਇੱਕ ਬਹੁਤ ਵੱਡੇ ਪ੍ਰਸ਼ਨ ਜਿਹੜੇ ਹੈਗੇ ਨੇ, ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਖੜੇ ਹੁੰਦੇ ਨੇ। ਅਸੀਂ ਤੇ ਜਾਣਦੇ ਹਾਂ, ਇਹ ਨਲਾਇਕਾਂ ਦੀ ਸਰਕਾਰ ਹੈ, ਨਿਕੰਮਿਆਂ ਦੀ ਸਰਕਾਰ ਹੈ, ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਦੀ ਸਰਕਾਰ ਹੈ, ਪੰਜਾਬ ਦਾ ਭੱਠਾ ਬਹਾਉਣ ਵਾਲਿਆਂ ਦੀ ਸਰਕਾਰ ਹੈ, ਪੰਜਾਬ ਨੂੰ ਲੁੱਟਣ ਵਾਲੀ ਇੱਕ ਸਰਕਾਰ ਹੈ, ਝੂਠ ਬੋਲਣ ਵਾਲਿਆਂ ਦੀ ਸਰਕਾਰ ਹੈ। ਲੇਕਿਨ ਇਸ ਤਰ੍ਹਾਂ ਦੀ ਲੁੱਟ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿਸ ਤਰੀਕੇ ਨਾਲ ਪੰਜਾਬ ਨੂੰ ਲੁੱਟਣ ਦਾ ਪਲਾਨ ਬਣਾਇਆ ਗਿਆ। ਸੋ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਇਸ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਕੋਲ ਆਇਆ ਕਿ ਸਾਡੇ ਕੋਲ ਪੰਚਾਇਤਾਂ ਨੇ ਵੀ ਅਪਰੋਚ ਕੀਤਾ। ਅਸੀਂ ਪੰਜਾਬ ਦੇ ਕਿਸਾਨ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ। ਅਸੀਂ ਕਿਸੇ ਕੀਮਤ ਉੱਤੇ ਇਹ ਲੁੱਟ ਨਹੀਂ ਹੋਣ ਦਿਆਂਗੇ। ਅਸੀਂ ਕਿਸੇ ਕੀਮਤ ਦੇ ਉੱਤੇ ਕਿਸਾਨੀ ਨੂੰ ਤਬਾਹ ਪੰਜਾਬ 'ਚ ਨਹੀਂ ਹੋਣ ਦਿਆਂਗੇ। ਜੇ 40,000 ਏਕੜ ਜਗ੍ਹਾ ਇਹ ਲੈ ਲੈਂਦੇ ਨੇ, 1.5 ਲੱਖ ਟਨ ਘੱਟੋ ਘੱਟ ਪੈਡੀ ਜਿਹੜੀ ਹੈਗੀ ਹੈ, ਉਹਦੀ ਪੈਦਾਵਾਰ ਘਟੇਗੀ। ਇਸ ਦਾ ਅੰਦਾਜ਼ਾ ਲਾਇਆ ਇਹਨਾਂ ਨੇ? ਕਿਸੇ ਹੱਦ ਤੱਕ ਆਪਾਂ ਮੰਨ ਸਕਦੇ ਹਾਂ ਕਿ ਜਿਹੜੇ ਵੱਡੇ ਸ਼ਹਿਰ ਨੇ ਜੀ, ਉਹਦੇ ਆਲੇ ਦੁਆਲੇ ਤੇ ਹੋ ਸਕਦਾ। ਹੁਣ ਤੁਸੀਂ ਦੂਜੇ ਜ਼ਿਲ੍ਹੇ 'ਚ ਲੈ ਲਓ, ਫਿਰੋਜ਼ਪੁਰ ਵਰਗੇ ਸ਼ਹਿਰ 'ਚ ਦੱਸੋ ਕਿ ਉੱਥੋਂ ਕਿੱਥੋਂ ਆਣੀ ਹੈ ਪੋਪੂਲੇਸ਼ਨ ਡਿਵੈਲਪਮੈਂਟ ਵਾਸਤੇ? ਮੋਗੇ ਕਿੱਥੋਂ ਆਣੀ ਹੈ ਇੰਨੀ ਪੋਪੂਲੇਸ਼ਨ ਡਿਵੈਲਪਮੈਂਟ ਵਾਸਤੇ, ਅਰਬਨਾਈਜ਼ਡ ਰਿਹਾਇਸ਼ ਵਾਸਤੇ? ਸੋ ਇਹ ਪੂਰੇ ਦਾ ਪੂਰਾ ਜਿਹੜਾ ਪ੍ਰੋਜੈਕਟ ਹੈ, ਇਹਨੂੰ ਤੁਰੰਤ ਵਾਪਸ ਲਿੱਤਾ ਜਾਣਾ ਚਾਹੀਦਾ ਹੈ। ਪੰਜਾਬ ਦੀ ਕਿਸਾਨੀ ਨਾਲ ਧੱਕਾ ਨਹੀਂ ਕਰਨ ਦਿੱਤਾ ਜਾਏਗਾ। ਕਿਸਾਨ ਨਾਲ ਧੱਕਾ ਨਹੀਂ ਹੋਣ ਦੇਗੀ ਭਾਰਤੀ ਜਨਤਾ ਪਾਰਟੀ। ਔਰ ਜੇ ਲੋੜ ਪਈ, 2027 ਦੇ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ, ਅਸੀਂ ਸਾਰੀ ਪਾਲਿਸੀ ਨੂੰ ਸਕ੍ਰੈਪ ਕਰਾਂਗੇ ਔਰ ਜਿਹੜੀ ਵੀ ਇਹਨਾਂ ਨੇ ਧੱਕੇ ਨਾਲ ਐਕਵਾਇਰ ਕਰਾਈ ਹੋਏਗੀ, ਅਸੀਂ ਉਹ ਕਿਸਾਨਾਂ ਨੂੰ ਵਾਪਸ ਦਵਾਵਾਂਗੇ। ਸੋ ਇਹਦੇ ਵਾਸਤੇ ਮੈਂ ਆਪ ਜੀ ਦੇ ਵੀ ਬੇਨਤੀ ਕਰਾਂਗਾ, ਮੀਡੀਆ ਇੱਕ ਬਹੁਤ ਵੱਡਾ ਪਿਲਰ ਹੈ ਡੈਮੋਕ੍ਰੇਸੀ ਦਾ।
ਸਰਕਾਰ ਦੇ ਇਸ ਲੁੱਟ ਖਸੁੱਟ ਦੇ ਮਸੌਦੇ ਨੂੰ ਬੇਨਕਾਬ ਕਰਨ ਵਾਸਤੇ ਮੀਡੀਆ ਨੂੰ ਵੀ ਇੱਕ ਰੋਲ ਅਦਾ ਕਰਨਾ ਪਏਗਾ। ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਦੇ ਸ਼ਹਿਰੀ ਹੋਣ ਦੇ ਨਾਤੇ ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਇਹ ਦਿੱਲੀ ਦੇ ਲੋਕ ਆ ਕੇ ਜੋ ਪੰਜਾਬ ਨੂੰ ਲੁੱਟਣ ਦੀ ਪਲਾਨ ਬਣਾ ਰਹੇ ਨੇ, ਉਹਦੇ ਵਾਸਤੇ ਪੰਜਾਬੀਆਂ ਨੂੰ ਖੜਾ ਹੋਣਾ ਪਏਗਾ। ਅੱਜ ਪੰਜਾਬ ਨੂੰ ਪੰਜਾਬੀ ਨਹੀਂ ਚਲਾ ਰਹੇ, ਬਾਹਰ ਦੇ ਲੋਕ ਆ ਕੇ ਪੰਜਾਬ ਨੂੰ ਚਲਾ ਰਹੇ ਨੇ। ਅੱਜ ਸਾਡਾ ਮੁੱਖ ਮੰਤਰੀ ਚਾਹੇ ਕਿਸੇ ਪਾਰਟੀ ਦਾ ਹੋਵੇ, ਮੁੱਖ ਮੰਤਰੀ ਸਾਡੇ ਪੰਜਾਬ ਦਾ ਹੈ, ਅੱਜ ਡੱਬੂ ਬਣਾ ਕੇ ਰੱਖ ਦਿੱਤਾ ਉਹਨੂੰ। ਅੱਜ ਸਾਰਾ ਸੀਐਮਓ ਜਿਹੜਾ ਹੈਗਾ ਦਿੱਲੀ ਦੇ ਲੋਕ ਆ ਕੇ ਕੰਟਰੋਲ ਕਰ ਰਹੇ ਨੇ। ਪੰਜਾਬ ਦੇ ਵਿੱਚ ਲੱਖਾਂ ਰੁਪਏ ਦੀ ਤਨਖਾਹ ਦਿੱਲੀ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਸੇ ਨੂੰ 2 ਲੱਖ, ਕਿਸੇ ਨੂੰ 3 ਲੱਖ, OSD ਬਣਾਤੇ, ਐਡਵਾਈਜ਼ਰ ਬਣਾ ਦਿੱਤੇ। ਕਿਆ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਵਿੱਚ ਟੈਲੈਂਟ ਦੀ ਕਮੀ ਹੈ ਕੋਈ? ਸੋ ਇਹ ਲੁੱਟ ਖਸੁੱਟ ਜਿਹੜੀ ਹੈਗੀ ਹੈ, ਦਿੱਲੀ ਦੇ ਲੋਕ ਆ ਕੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤੇਂਦਰ ਜੈਨ ਔਰ ਹੋਰ ਜਿਹੜੇ ਵੈਭਵ ਕੁਮਾਰ ਔਰ ਜਿਹੜੇ ਹੋਰ 8-10 ਨਾਮ ਤੁਸੀਂ ਸਾਰੇ ਦੇਖ ਰਹੇ ਹੋ, ਬੜੇ ਸਰਕੂਲੇਸ਼ਨ 'ਚ ਹੈਗੇ ਨੇ, ਇਹਨਾਂ ਨੂੰ ਤੁਰੰਤ ਪੰਜਾਬ ਚੋਂ ਕੱਢ ਦਿੱਤਾ ਜਾਣਾ ਚਾਹੀਦਾ। ਦਿੱਲੀ ਦੇ ਲੋਕ ਸਮਝ ਗਏ, ਉੱਥੇ ਦੁੱਧ ਚੋਂ ਮੱਖੀ ਵਾਂਗਰ ਚੱਕ ਕੇ ਬਾਹਰ ਸੁੱਟਿਆ ਇਹਨਾਂ ਨੂੰ। ਜਿੰਨੇ ਉੱਥੇ ਦੇ ਵਿਹਲੇ ਹੋਏ ਨੇ ਚੋਰ ਉਚੱਕੇ, ਉਹ ਅੱਜ ਪੰਜਾਬ 'ਚ ਆ ਕੇ ਰਾਜ ਕਰਦੇ ਪਏ ਨੇ। ਸੋ ਤੁਹਾਡੀ ਰਾਹੀਂ ਮੈਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ, ਇਸ ਤੋਂ ਪਹਿਲਾਂ ਕਿ ਸਾਡਾ ਇਸ ਪੰਜਾਬ ਲੁੱਟਿਆ ਜਾਵੇ, ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਇਹਨਾਂ ਨੂੰ ਐਕਸਪੋਜ਼ ਕਰਨਾ ਪਏਗਾ, ਇਹਨਾਂ ਦੀ ਲੁੱਟ ਖਸੁੱਟ ਦੇ ਉੱਤੇ ਨਕੇਲ ਕੱਸਣੀ ਪਏਗੀ ਔਰ ਬਾਹਰੀ ਜਿਹੜੇ ਲੋਕ ਆ ਕੇ ਪੰਜਾਬ ਨੂੰ ਚਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਚੱਕ ਕੇ ਬਾਹਰ ਕੱਢਾਂਗੇ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪਏਗਾ ਔਰ ਇਸ ਪੂਰੀ ਲੈਂਡ ਪੂਲਿੰਗ ਪਾਲਿਸੀ ਦੀ ਭਾਰਤੀ ਜਨਤਾ ਪਾਰਟੀ ਕੜੇ ਸ਼ਬਦਾਂ 'ਚ ਵਿਰੋਧ ਕਰਦੀ ਹੈ। ਪੰਜਾਬ ਦੇ ਕਿਸਾਨਾਂ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ ਔਰ ਉਹਨਾਂ ਦੇ ਹਰ ਸੰਘਰਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਉਹਨਾਂ ਦਾ ਸਾਥ ਦੇਗੀ। ਭਾਰਤੀ ਜਨਤਾ ਪਾਰਟੀ 2027 ਦੇ ਵਿੱਚ 117 ਦੇ 117 ਸੀਟਾਂ ਦੀ ਤਿਆਰੀ ਕਰ ਰਹੀ ਹੈ। ਅਸੀਂ ਆਪਣੇ ਬੂਤੇ ਦੇ ਉੱਤੇ 117 ਦੇ 117 ਸੀਟਾਂ ਲੜਾਂਗੇ, ਜਿੱਤਣ ਵਾਸਤੇ ਲੜਾਂਗੇ ਔਰ ਸਰਕਾਰ ਬਣਾਵਾਂਗੇ।
ਸਰ, ਤੁਹਾਡੀ ਜਾਂਚ ਏਜੰਸੀ ਕੀ ਕਰ ਰਹੀ ਹੈ? ਕਿਉਂਕਿ ਇਸ ਦੇ ਵਿੱਚ ਇਹ ਵੀ ਹੈ ਕਿ 10,000 ਕਰੋੜ ਰੁਪਈਆ ਸਰਕਾਰ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਸਰਕਾਰ ਜਦੋਂ ਚਲੀ ਜਾਏਗੀ ਤਾਂ 10,000 ਕਰੋੜ ਹੋਣਗੇ। ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ 10,000 ਕਰੋੜ ਰੁਪਏ ਇਕੱਠੇ ਕਰਨ ਦਾ ਕੰਮ ਵੀ ਇਹ ਪਾਰਟੀ ਕਰ ਰਹੀ ਹੈ। ਤੇ ਤੁਹਾਡੀਆਂ ਜਾਂਚ ਏਜੰਸੀਆਂ ਕੀ ਕਰ ਰਹੀਆਂ ਨੇ? ਈਡੀ ਕੀ ਕਰ ਰਹੀ ਹੈ? ਇਹ ਕੁਝ ਐਕਟਿਵ ਹੋਣਗੀਆਂ ਜਾਂ ਤੁਸੀਂ ਕੋਈ ਲਿਖਤ 'ਚ ਦੇ ਰਹੇ ਹੋ ਨਾ?
ਦੇਖੋ, ਕੀ ਹੈਗਾ ਕਿ ਇਹ ਸਾਰਾ ਜਿਹੜਾ ਮਾਮਲਾ ਹੈਗਾ, ਆਲਰੇਡੀ ਸਾਡੇ ਧਿਆਨ 'ਚ ਹੈਗਾ। ਜਿਹੜੀ ਗੱਲ ਮੈਂ ਕਹੀ ਹੈ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਆਪਣੇ ਕਿਸਾਨਾਂ ਨੂੰ ਲੁੱਟਣ ਨਹੀਂ ਦਿਆਂਗੇ, ਕਿਸਾਨੀ ਨੂੰ ਤਬਾਹ ਨਹੀਂ ਹੋਣ ਦਿਆਂਗੇ। ਅਸੀਂ ਪਹਿਰੇਦਾਰ ਦੀ ਭੂਮਿਕਾ ਨਿਭਾਵਾਂਗੇ। ਭਾਰਤੀ ਜਨਤਾ ਪਾਰਟੀ ਇੱਕ ਪਹਿਰੇਦਾਰ ਦੀ ਭੂਮਿਕਾ ਨਿਭਾਏਗੀ ਔਰ ਇਹ ਦਿੱਲੀ ਦੇ ਲੋਕ ਆ ਕੇ ਜਿਹੜੇ ਲੁੱਟ ਖਸੁੱਟ ਦਾ ਕੰਮ ਕਰ ਰਹੇ ਨੇ, ਅਸੀਂ ਇਹਨਾਂ ਨੂੰ ਇਸ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ।
ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਨਜ਼ਰ ਆ ਰਹੀ ਹੈ। ਆਏ ਦਿਨ ਗੋਲੀਆਂ ਚੱਲਦੀਆਂ, ਅੱਜ ਵੀ ਦੋ ਬੰਦਿਆਂ ਦੀ ਗੋਲੀਆਂ ਨਾਲ ਹੱਤਿਆ ਹੋ ਗਈ।
ਆਪਾਂ ਇਹ ਕਰ ਲਈਏ, ਫਿਰ ਸਾਰੇ ਇਸ਼ੂ ਵਿੱਚ ਕਵਰ
ਸਰੀਨ ਸਾਹਿਬ, ਜਿਸ ਤਰ੍ਹਾਂ ਕਿ ਸ਼ਿਵਰਾਜ ਸਿੰਘ ਚੌਹਾਨ ਅੱਗੇ ਵੀ ਇਹ ਮੁੱਦਾ ਰੱਖਿਆ ਗਿਆ ਸੀ ਤੇ ਉਹਨਾਂ ਵੱਲੋਂ ਕੀ ਕੋਈ ਆਸ਼ਵਾਸਨ ਵੀ ਦਿੱਤਾ ਗਿਆ ਸੀ ਕਿ ਮੈਂ ਇਹਦੇ ਉੱਪਰ ਐਕਸ਼ਨ ਲਵਾਂਗਾ, ਤੇ ਉਹਨਾਂ ਵੱਲੋਂ ਵੀ ਕੋਈ ਗੱਲ ਕੀ?
ਸਰ, ਇਹ ਵੀ ਜ਼ਰੂਰੀ ਇਸ਼ੂ ਹੈ।
ਦੇਖੋ, ਗੱਲ ਇਹ ਹੈ ਕਿ ours is a federal structure. This is a state subject. ਇਹਦੇ ਵਾਸਤੇ ਸਾਨੂੰ ਆਪਣੀ ਸਰਕਾਰ ਦੇ ਹੀ ਪੰਜਾਬੀਆਂ ਨੂੰ, ਇਹ ਦਿੱਲੀ ਦੇ ਜਿਹੜੇ ਲੁਟੇਰੇ ਆ ਕੇ ਪੰਜਾਬ ਨੂੰ ਲੁੱਟਣ ਆਏ ਨੇ, ਉਹਨਾਂ ਦੇ ਕੰਨ ਫੜਨੇ ਪੈਣਗੇ। ਅੱਜ ਪੰਜਾਬੀਆਂ ਨੂੰ ਖੜ੍ਹੇ ਹੋਣ ਦੀ ਲੋੜ ਹੈ। ਦਿੱਲੀ ਦੇ ਲੁਟੇਰਿਆਂ ਦੇ ਖਿਲਾਫ ਪੰਜਾਬ ਦੇ ਲੋਕਾਂ ਨੂੰ ਖੜ੍ਹੇ ਹੋਣ ਦੀ ਲੋੜ ਹੈ। ਪੰਜਾਬੀਆਂ ਨੂੰ ਇਕਮੁੱਠ ਹੋ ਕੇ ਦਿੱਲੀ ਦੇ ਲੁਟੇਰਿਆਂ ਨੂੰ ਭਜਾਉਣਾ ਪਏਗਾ, ਆਮ ਆਦਮੀ ਪਾਰਟੀ ਨੂੰ ਭਜਾਉਣਾ ਪਏਗਾ, ਕਿਉਂਕਿ ਆਮ ਆਦਮੀ ਪਾਰਟੀ ਹੁਣ ਪੰਜਾਬੀਆਂ ਦੀ ਪਾਰਟੀ ਨਹੀਂ ਰਹੇਗੀ।
ਸਰ, ਬੀਜੇਪੀ ਦੀ ਰੂਪਰੇਖਾ ਕੀ ਹੈ ਫਿਰ ਇਸ ਮਾਮਲੇ 'ਚ? ਕਰੇਗੀ ਕੀ? ਸਿਰਫ ਪ੍ਰੈਸ ਕਾਨਫਰੰਸ ਜਾਂ ਹੋਰ ਵੀ ਕੁਝ?
ਅਸੀਂ ਆਪਣੇ ਪੱਧਰ ਦੇ ਉੱਤੇ ਹਰ ਤਰੀਕੇ ਨਾਲ ਆਪਣੇ ਪੰਜਾਬ ਦੇ ਕਿਸਾਨਾਂ ਨਾਲ ਖੜ੍ਹੇ ਹਾਂ। ਜੋ ਵੀ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹਨਾਂ ਨਾਲ ਖੜ੍ਹ ਸਕਦੇ ਹਾਂ, ਅਸੀਂ ਹਰ ਉਹ ਸਟੈਪ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਉਠਾਉਣ ਵਾਸਤੇ ਤਿਆਰ ਹੈ। ਅਸੀਂ ਪੰਜਾਬ ਦੇ ਕਿਸਾਨ ਨਾਲ ਖੜ੍ਹੇ ਹਾਂ। ਅਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਨਹੀਂ ਹੋਣ ਦਿਆਂਗੇ, ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗੇ। ਔਰ ਐਸੇ ਜੋ ਵੀ ਸਟੈਪ ਚੱਕਣ ਦੀ ਲੋੜ ਹੋਏਗੀ, ਭਾਰਤੀ ਜਨਤਾ ਪਾਰਟੀ ਚੱਕੇਗੀ।
ਆਈਡੈਂਟੀਫਾਈ ਕਰ ਲਏ ਸਰ ਇਲਾਕੇ ਕਿਹੜੇ ਕਿਹੜੇ ਰਹੇ ਨੇ? ਉਹ ਸਾਰੇ ਆਈਡੈਂਟੀਫਾਈ ਹੋ ਗਏ ਨੇ ਬੀਜੇਪੀ?
ਨਹੀਂ, ਸਾਰੇ ਅੱਗੇ ਸਾਰਾ ਪੰਜਾਬ ਹੀ ਲੁੱਟ ਲਿਆ ਇਹਨਾਂ ਨੇ ਤਾਂ।
ਨਹੀਂ, ਜਿਹੜੇ ਇਹ ਕਈ ਹਜ਼ਾਰ ਏਕੜ ਦੀ ਗੱਲ ਚੱਲ ਰਹੀ, ਆਈਡੈਂਟੀਫਾਈ ਹੋ ਚੁੱਕਾ ਤੁਹਾਡੇ
ਲਗਭਗ ਮੈਂ ਦੱਸਦਾ ਨਾ ਜੀ। ਯੈਸ, ਉਹ ਤਾਂ ਬਕਾਇਦਾ ਨੋਟੀਫਿਕੇਸ਼ਨ ਇਹਨਾਂ ਨੇ ਕਰ ਦਿੱਤੀਆਂ। ਲੁਧਿਆਣੇ 'ਚ ਤੁਸੀਂ ਅੰਦਾਜ਼ਾ ਲਾਓ 23,000 ਏਕੜ, ਅੰਮ੍ਰਿਤਸਰ 'ਚ 4464 ਏਕੜ, ਮੋਹਾਲੀ 'ਚ 3535 ਏਕੜ, ਪਠਾਨਕੋਟ 'ਚ 1000 ਏਕੜ, ਜਲੰਧਰ 1000 ਏਕੜ, ਪਟਿਆਲਾ 1150 ਏਕੜ, ਬਠਿੰਡਾ 848 ਏਕੜ, ਸੌਰੀ, ਸੰਗਰੂਰ 568, ਮੋਗਾ 542, ਨਵਾਂਸ਼ਹਿਰ 383, ਫਿਰੋਜ਼ਪੁਰ 313, ਬਰਨਾਲਾ 317, ਹੁਸ਼ਿਆਰਪੁਰ 550, ਕਪੂਰਥਲਾ 150, ਫਗਵਾੜਾ 200, ਨਕੋਦਰ 200, ਗੁਰਦਾਸਪੁਰ 80, ਬਟਾਲਾ 160, ਤਰਨਤਾਰਨ 97, ਸੁਲਤਾਨਪੁਰ ਲੋਧੀ 70 ਏਕੜ ਜਗ੍ਹਾ ਜਿਹੜੀ ਹੈਗੀ ਹੈ, ਲਗਭਗ 40,000 ਏਕੜ ਦੇ ਕਰੀਬ ਬਣ ਜਾਂਦਾ ਹੈ ਸਾਰਾ, ਜਿਹੜੀ ਹੈਗੀ ਹੈ ਸਰਕਾਰ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਐਕਵਾਇਰ ਕਰਨ ਵਾਲੀ ਹੈ।
ਮਤਲਬ ਹਾਲਤ ਦੇਖੋ ਯਾਰ, ਕਿਸਾਨ ਕਿੱਥੇ ਜਾਏਗਾ? ਜਿੱਦਣ LOI sign ਹੋ ਜਾਂਦੀ ਹੈ, ਕਿਸਾਨ ਉਸ ਤੋਂ ਬਾਅਦ ਉਹ ਪੈਰ ਨਹੀਂ ਰੱਖ ਸਕਦਾ ਉਸ ਜਗ੍ਹਾ ਦੇ ਉੱਤੇ। ਔਰ ਡਿਵੈਲਪ ਕਦੋਂ ਹੋਏਗਾ ਜਾ ਕੇ? ਤੁਸੀਂ ਉਹਨੂੰ ਲੋਲੀਪੌਪ ਦੇਤਾ ਕਿ ਤੈਨੂੰ 1000 ਗਜ ਦਾ, ਅਕੋਰਡਿੰਗ ਟੂ ਦਾ 8 ਕਨਾਲ ਦੇ ਉੱਤੇ 1000 ਗਜ ਦਾ ਪਲਾਟ ਦੇਣਾ ਹੈ, ਉਹਨੂੰ ਤੁਸੀਂ ਲੋਲੀਪੌਪ ਦੇਤਾ, ਲੋਲੀਪੌਪ ਚੁੱਪੇਗਾ? ਵਸੋਂ ਕਦੋਂ ਹੋਏਗੀ ਜਾ ਕੇ, ਕਦੋਂ ਉਹਦਾ ਉਹ 1000 ਦਾ ਕੋਈ ਮੁੱਲ ਪਏਗਾ? ਤੁਸੀਂ ਅੱਜ ਉਹਦੀ ਜਗ੍ਹਾ ਬੰਦ ਕਰ ਲਈ, ਅੱਜ ਦੇ ਬਾਅਦ LOI issue ਹੋਣ ਦੇ ਬਾਅਦ ਉਹ ਆਪਣੇ ਖੇਤ 'ਚ ਵੜ ਨਹੀਂ ਸਕਦਾ। ਔਰ ਵਸੋਂ ਕਦੋਂ ਹੋਏਗੀ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਨਾ। ਮੈਂ ਤਾਂ ਉਦਾਹਰਨ ਦਿੱਤਾ ਕਿ ਤੁਹਾਡੇ ਆਊਟਸਕਰਟਸ ਤੇ 25 ਸਾਲ ਹੋ ਗਏ ਓਮੈਕਸ ਨੂੰ। ਆ ਜਿਹੜੀ ਦੂਜੀ ਮੈਂ ਟ੍ਰਾਈਕੋਨ ਦੱਸੀ ਹੈਗੀ ਹੈ, ਇਹਨੂੰ ਵੇਖਿਆ 10-12 ਸਾਲ ਤੋਂ ਹੋਈ ਨੇ, ਉਹ ਹਜੇ ਤੱਕ ਨਹੀਂ ਵਸੀਆਂ, ਤੇ ਤੁਸੀਂ 40,000 ਏਕੜ ਵਸਾਉਣ ਦੀ ਗੱਲ ਕਰਦੇ ਪਏ ਹੋ।
ਆਲ ਪਾਰਟੀ ਮੀਟਿੰਗ ਬੁਲਾਏਗੀ ਫਿਰ ਬੀਜੇਪੀ? ਕਿਉਂਕਿ ਅਕਾਲੀ ਦਲ ਵੀ ਕਹਿ ਰਿਹਾ ਧਰਨਾ ਲਾਉਣ ਜਾ ਰਿਹਾ 15 ਤਰੀਕ ਨੂੰ ਇਸੇ ਖਿਲਾਫ।
ਭਾਰਤੀ ਜਨਤਾ ਪਾਰਟੀ, ਮੈਂ ਬਾਰ-ਬਾਰ ਇਹ ਕਹਿ ਰਿਹਾ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ, ਹਰ ਤਰ੍ਹਾਂ ਦੇ ਨਾਲ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਏਗੀ, ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿੱਤੀ ਜਾਏਗੀ ਔਰ ਜੋ ਵੀ ਲੋੜੀਂਦੇ ਕਦਮ ਹੋਣਗੇ, ਭਾਰਤੀ ਜਨਤਾ ਪਾਰਟੀ ਉਠਾਏਗੀ। ਬਹੁਤ
ਵੇਖੋ ਜੀ, ਸੰਜੀਵ ਅਰੋੜਾ ਦੀ ਐਂਟਰੀ ਹੋਈ ਹੈ ਤੇ ਐਗਜ਼ਿਟ ਜਿਹੜੀ ਆ ਉਹ ਕੁਲਦੀਪ ਸਿੰਘ ਧਾਲੀਵਾਲ ਦੀ ਹੋਈ ਹੈ, ਕਿਵੇਂ ਵੇਖ ਰਹੇ ਹੋ ਤੁਸੀਂ?
ਕੈਬਨਿਟ ਦੇ ਵਿੱਚ ਫੇਰ ਬਦਲ ਹੋਇਆ।
ਹੁਣ ਤੱਕ ਜਿੰਨੀਆਂ ਵੀ ਆਮ ਆਦਮੀ ਪਾਰਟੀ ਤੋਂ ਐਗਜ਼ਿਟਸ ਹੋਈਆਂ ਨੇ, ਉਹ ਚਾਹੇ ਵਿਜੇ ਸਿੰਗਲਾ ਦੀ ਹੋਵੇ, ਚਾਹੇ ਫੌਜਾ ਸਿੰਘ ਸਰਾਰੀ ਦੀ ਹੋਵੇ, ਚਾਹੇ ਨਿੱਜਰ ਦੀ ਹੋਵੇ, ਚਾਹੇ ਬਲਕੌਰ ਦੀ ਹੋਵੇ ਜਾਂ ਹੋਰ ਜਿਹੜੀ ਵੀ ਡ੍ਰੌਪਸ ਹੋਏ ਨੇ, ਉਹਨਾਂ ਦੇ ਪਿੱਛੇ ਕਿਸੇ ਨਾ ਕਿਸੇ ਤਰੀਕੇ ਨਾਲ ਭ੍ਰਸ਼ਟਾਚਾਰ ਜਾਂ ਅਨੈਤਿਕਤਾ ਸੀ ਜੁੜੀ ਹੋਈ ਸੀ। ਸੋ ਹੁਣ ਪੰਜਾਬ ਸਰਕਾਰ ਦੱਸੇ ਕਿ ਧਾਲੀਵਾਲ ਸਾਹਿਬ ਨੇ ਕਿਹੜੇ ਕਾਰਨਾਮੇ ਕੀਤੇ ਨੇ ਕਿ ਉਹਨਾਂ ਨੂੰ ਡ੍ਰੌਪ ਕਰਨਾ ਪਿਆ। ਦੋ ਹੀ ਚੀਜ਼ਾਂ ਹੋ ਸਕਦੀਆਂ ਨਾ, ਜਾਂ ਤੇ ਇਨਐਫੀਸ਼ੀਐਂਟ ਹੋਵੇ ਤੇ ਜਾਂ ਭ੍ਰਸ਼ਟਾਚਾਰੀ ਹੋਏਗਾ, ਜਾਂ ਇਹਨਾਂ ਦਾ ਜੇ ਅਨੈਤਿਕ ਕੰਮਾਂ ਦਾ ਵੀ ਇਹਨਾਂ ਦਾ ਰਿਵਾਜ ਬੜਾ ਤਗੜਾ ਹੈਗਾ, ਇਹਨਾਂ ਦਾ ਕਰੈਕਟਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ, ਜਾਂ ਉਹ ਹੋਏਗਾ।
ਇੱਕ ਸਿੰਗਲਾ ਸਾਹਿਬ ਨੂੰ ਕਲੀਨ ਚਿੱਟ ਮਿਲੀ ਹੈ।
ਸੋ ਇਹ ਹੁਣ ਆਮ ਆਦਮੀ ਪਾਰਟੀ ਦੱਸੇ ਕਿ ਇਹਨਾਂ ਨੂੰ ਡ੍ਰੌਪ ਕਰਨ ਵਾਸਤੇ ਕੀ ਇਸ਼ੂ ਹੈ ਉਹਨਾਂ ਦਾ।
ਰਵੀ ਸਰ, ਵਿੱਚ ਆ ਰਿਹਾ, ਫੋਨ ਆ ਰਿਹਾ ਵਿੱਚ।
ਸਰ ਉਹ
ਸਿੰਗਲਾ ਜੀ ਨੂੰ।
ਕਹਿੰਦੇ ਜਦੋਂ ਤੱਕ ਡਿਪਾਰਟਮੈਂਟ ਦੀ ਸਮਝ ਆਉਂਦੀ ਆ ਉਹਨੂੰ, ਜਦ ਤੱਕ ਮਿਨਿਸਟਰ ਨੂੰ ਪਤਾ ਲੱਗਦਾ ਕਿ ਕੈਬਨਿਟ ਵਿੱਚ ਮੈਂ ਡਿਪਾਰਟਮੈਂਟ ਕਿਸ ਤਰੀਕੇ ਨਾਲ ਸੰਭਾਲਣਾ, ਕਿਵੇਂ, ਉਦੋਂ ਤੱਕ ਉਹ ਚੇਂਜ ਕਰ ਦਿੰਦੇ ਆ।
ਨਹੀਂ ਤੇ ਤੁਹਾਨੂੰ ਕੌਣ ਕਹਿੰਦਾ, ਕੌਣ ਪਿਆ ਕਿ ਪੰਜਾਬ ਦੇ ਮੰਤਰੀ ਚਲਾ ਰਹੇ ਪੰਜਾਬ ਨੂੰ? ਇਸ ਭੁਲੇਖੇ ਚੋਂ ਨਿਕਲ ਜਾਓ ਯਾਰ। 3 ਸਾਲ ਹੋ ਗਏ, ਅਜੇ ਤੱਕ ਨਹੀਂ ਸਮਝੇ ਆਮ ਆਦਮੀ ਪਾਰਟੀ ਨੂੰ। ਇਹ ਮੰਤਰੀ ਸੰਤਰੀਆਂ ਨਾਲੋਂ ਮਾੜੇ ਨੇ। ਥੱਲੋਂ ਜਿਹੜੀ ਫਾਈਲ OSD Arvind Kejriwal ਦਾ OSD approve ਕਰਦਾ ਹੈ, ਇਹ ਸਿਰਫ ਉੱਤੇ ਘੁੱਗੀ ਮਾਰਨ ਜੋਗੇ ਨੇ, ਇਹਦੇ ਇਲਾਵਾ ਇਹਨਾਂ ਕੋਲ ਕੁਝ ਨਹੀਂ ਹੈਗਾ।
ਸਰ, ਲੱਗਦਾ ਹੈ ਕਿ ਇਹ ਬਦਲ ਦੇ ਨਾਲ ਜੋ ਭਗਵੰਤ ਸਿੰਘ ਮਾਨ ਦੇ ਕਰੀਬੀ ਦੱਸੇ ਜਾਂਦੇ ਸੀ, ਉਹਨਾਂ ਚੋਂ ਕੁਲਦੀਪ ਸਿੰਘ ਧਾਲੀਵਾਲ ਵੀ ਸੀਗੇ, ਤਾਂ ਉਹਨਾਂ ਦੀ ਵੀ ਛੁੱਟੀ ਹੋਈ ਹੈ ਪੰਜਾਬ ਵਾਲੀ।
ਦੇਖੋ, ਇੰਟਰਸੀ ਆਪਾਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਕੁਸ਼ਤੀ ਚੱਲ ਰਹੀ ਹੈ ਸੱਤਾ ਦੀ, ਦਿੱਲੀ ਵਰਸਸ ਪੰਜਾਬੀ, ਸੋ ਇਹਨਾਂ ਕੋਲ ਕੋਈ ਪੰਜਾਬ ਦੇ ਹਿੱਤ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਦਿੱਲੀ ਵਾਲੇ ਪੰਜਾਬ ਨੂੰ ਲੁੱਟਣ ਵਾਸਤੇ ਕੁਝ ਵੀ ਕਰ ਸਕਦੇ ਨੇ ਔਰ ਸਾਨੂੰ ਦੁੱਖ ਹੈ, ਪੰਜਾਬ, ਪੰਜਾਬੀ ਔਰ ਪੰਜਾਬੀਅਤ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੇ ਨੇਤਾ ਅੱਜ ਦਿੱਲੀ ਦੇ ਅਰਵਿੰਦ ਕੇਜਰੀਵਾਲ ਔਰ ਦੀ ਟੋਲੀ ਦੇ ਅੱਗੇ ਪੰਜਾਬੀਆਂ ਨੂੰ ਗਿਰਵੀ ਰੱਖਿਆ ਔਰ ਖੁਦ ਉਹਦੇ ਤਲਵੇ ਚੱਟਦੇ ਪਏ ਨੇ। ਅੱਜ ਪੰਜਾਬੀ ਹੋਣ ਤੇ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਪੰਜਾਬੀ ਗੈਰਤਮੰਦ ਕੌਮ ਹੈ ਔਰ ਤੁਸੀਂ ਅਰਵਿੰਦ ਕੇਜਰੀਵਾਲ ਦੇ ਥੱਲੇ ਲੱਗ ਗਏ। ਤੁਸੀਂ ਮੰਤਰੀ ਕਿਸ ਗੱਲ ਦੇ ਹੋ ਜੇ ਤੁਸੀਂ ਇੱਕ ਫਾਈਲ ਆਪਣੇ ਡਿਸੀਜਨ ਨਹੀਂ ਲੈ ਸਕਦੇ? ਹੋਰ ਛੱਡੋ, ਸੀਐਮਓ ਕਿੱਥੇ ਹੈ? ਸੀਐਮ ਕਿੱਥੇ ਹੈ? ਤੁਹਾਨੂੰ ਲੱਗਦਾ ਕਿ ਸੀਐਮ ਕੋਈ ਡਿਸੀਜਨ ਲੈਣ ਤੇ ਕੈਪੇਬਲ ਹੈਗਾ? ਸਾਰਾ ਸੀਐਮਓ ਵੈਭਵ ਕੁਮਾਰ ਨੇ ਕਬਜ਼ੇ ਕੀਤਾ ਹੋਇਆ। ਇਹ ਉਹੀ ਵੈਭਵ ਕੁਮਾਰ ਹੈ ਜਿਹਨੇ ਦਿੱਲੀ ਦੀ ਮੈਂਬਰ ਆਫ ਪਾਰਲੀਮੈਂਟ ਨੂੰ ਕੇਜਰੀਵਾਲ ਦੇ ਘਰੇ ਕੁੱਟਿਆ ਸੀਗਾ, ਲੇਡੀ ਉੱਤੇ ਹੱਥ ਉਠਾਏ ਸੀ।
ਸਵਾਤੀ ਮਾਲੀਵਾਲ।
ਸਵਾਤੀ ਮਾਲੀਵਾਲ। ਅੱਜ ਉਹ ਪੰਜਾਬ ਦਾ ਸੁਪਰ ਸੀਐਮ ਬਣ ਕੇ ਕੰਮ ਕਰ ਰਿਹਾ ਹੈ। ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਔਰ ਹਿਤਿੰਦਰ ਜੈਨ ਔਰ ਜਿਹੜੀ ਦਿੱਲੀ ਦੀ ਟੋਲੀ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਚੱਲ ਰਿਹਾ। ਤੁਸੀਂ ਇਸ ਨੂੰ ਸਰਕਾਰ ਕਹੋਗੇ? ਇਹ ਦਿੱਲੀ ਦਾ ਲੋਟੂ ਟੋਲਾ ਪੰਜਾਬ ਨੂੰ ਲੁੱਟਣ ਆਇਆ ਔਰ ਪੰਜਾਬ ਨੂੰ ਸਮਝਣਾ ਪਏਗਾ।
ਸਿੰਗਲਾ ਜੀ।